ਹਾਂਜੀ, ਸਤਿ ਸ਼੍ਰੀ ਅਕਾਲ ਸਾਰੇ ਫੇਸਬੁੱਕ ਫੈਮਿਲੀ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਉਮੀਦ ਕਰਦੇ ਹਾਂ ਤੁਸੀਂ ਆਪਣੇ ਘਰਾਂ ਦੇ ਵਿੱਚ ਠੀਕ ਠਾਕ ਹੋਵੋਗੇ, ਤੰਦਰੁਸਤ ਹੋਵੋਗੇ, ਚੜ੍ਹਦੀ ਕਲਾ ਦੇ ਵਿੱਚ ਹੋਵੋਗੇ। ਸੋ ਬੀਤੇ ਕੱਲ ਹੁਸ਼ਿਆਰਪੁਰ ਦੇ ਕਸਬਾ ਜੇਜੋਂ ਦੇ ਵਿੱਚ ਜੋ ਹਾਦਸਾ ਵਾਪਰਿਆ, ਉਸ ਤੋਂ ਹਰ ਇੱਕ ਵਿਅਕਤੀ ਚੰਗੀ ਤਰ੍ਹਾਂ ਜਾਣੂ ਹੈ। ਤੇ ਇਸ ਦਰਦਨਾਕ ਹਾਦਸੇ ਦੇ ਵਿੱਚ 9 ਤੋਂ 10 ਵਿਅਕਤੀਆਂ ਦੀ ਜਿਹੜੀ ਉਹ ਮੌਤ ਵੀ ਹੋਈ ਹੈ ਤੇ ਅਜੇ ਤੱਕ ਕੁਝ ਲਾਸ਼ਾਂ ਅਜੇ ਨਹੀਂ ਬਰਾਮਦ ਹੋਈਆਂ ਨੇ, ਤਾਂ ਉਹਨਾਂ ਨੂੰ ਲੈ ਕੇ ਅੱਜ ਵੀ ਸਾਰਾ ਦਿਨ, ਦਿਨ ਭਰ ਸਰਚ ਆਪਰੇਸ਼ਨ ਚੱਲਿਆ, ਰੈਸਕਿਊ ਚੱਲਿਆ। SDRF ਦੀਆਂ ਟੀਮਾਂ ਜਿਹੜੀਆਂ ਮੌਕੇ ਤੇ ਤੈਨਾਤ ਸਨ ਤੇ ਇਸ ਤੋਂ ਇਲਾਵਾ ਡੌਗ ਸਕੁਐਡ ਦੀਆਂ ਟੀਮਾਂ। ਤੇ ਹੁਣ ਆਪਾਂ ਇੱਕ ਅਲੱਗ ਵਿਸ਼ਾ ਜਿਹੜਾ ਗੱਲਬਾਤ ਕਰਨ ਲਈ ਚੁਣਿਆ ਕਿ ਅਲੱਗ ਵਿਸ਼ਾ ਆਪਾਂ ਸਿਆਸਤ ਦੀ ਗੱਲ ਕਰਾਂਗੇ। ਜਦੋਂ ਇਹ ਹਾਦਸਾ ਵਾਪਰਦਾ ਤਾਂ ਸਿਆਸਤ ਵੀ ਕਾਫੀ ਜ਼ਿਆਦਾ ਭਖ ਜਾਂਦੀ ਹੈ। ਸੋ ਅੱਜ ਦੀ ਇਹ ਜਿਹੜੀ ਇਹ ਮੇਰਾ ਫੇਸਬੁੱਕ ਲਾਈਵ ਹੈ HOSHIARPUR NEWS ਦੇ ਅਫੀਸ਼ੀਅਲ ਪੇਜ ਤੇ, ਤਾਂ ਮੰਤਰੀ ਬ੍ਰਹਮ ਸ਼ੰਕਰ ਜਿੰਪਾ ਤੇ ਡਾਕਟਰ ਰਾਜਕੁਮਾਰ ਚੱਬੇਵਾਲ ਜੋ ਕਿ MP ਨੇ, ਸਾਡੇ ਨਵ ਨਿਯੁਕਤ ਹੁਸ਼ਿਆਰਪੁਰ ਲੋਕ ਸਭਾ ਹਲਕੇ ਦੇ MP ਨੇ, ਉਹਨਾਂ ਨੂੰ ਲੈ ਕੇ ਹੈ। ਤੇ ਕੱਲ ਜਦੋਂ ਹਾਦਸਾ ਵਾਪਰਦਾ ਤਾਂ ਉੱਥੇ ਪੂਰਾ ਪ੍ਰਸ਼ਾਸਨਿਕ ਅਮਲਾ ਪਹੁੰਚਦਾ ਹੈ ਤੇ ਉਹਨਾਂ ਦੇ ਨਾਲ ਹੀ ਡਾਕਟਰ, ਮਾਫੀ ਚਾਹੁੰਦਾ, ਡਾਕਟਰ ਸਾਹਿਬ ਤੋਂ ਇਲਾਵਾ ਕੈਬਨਿਟ ਮੰਤਰੀ ਤੇ ਹੁਸ਼ਿਆਰਪੁਰ ਤੋਂ ਵਿਧਾਇਕ ਬ੍ਰਹਮ ਸ਼ੰਕਰ ਜਿੰਪਾ ਵੀ ਪਹੁੰਚਦੇ ਨੇ। ਸੋ ਕਾਫੀ ਲੰਮਾ ਸਮਾਂ ਜਿਹੜਾ ਉਹਨਾਂ ਵੱਲੋਂ ਉੱਥੇ ਬਿਤਾਇਆ ਜਾਂਦਾ ਹੈ, ਪਿੰਡ ਵਾਸੀਆਂ ਦੇ ਨਾਲ ਗੱਲਬਾਤ ਕੀਤੀ ਜਾਂਦੀ ਹੈ। ਤਾਂ ਇਸ ਦੌਰਾਨ ਮੰਤਰੀ ਬ੍ਰਹਮ ਸ਼ੰਕਰ ਜਿੰਪਾ ਦਾ ਇੱਕ ਲਾਈਵ ਸਾਹਮਣੇ ਆਇਆ ਸੀ, ਜਿਸ ਵਿੱਚ ਉਹ ਗੱਲ ਕਰਦੇ ਸੀ ਕਿ ਮੈਂ ਇਸ ਪਿੰਡ ਦੇ ਵਿੱਚ ਕੁਝ ਸਮਾਂ ਪਹਿਲਾਂ ਟਿਊਬਵੈੱਲ ਦਾ ਉਦਘਾਟਨ ਕਰਨ ਆਇਆ ਸੀ ਤੇ ਮੈਨੂੰ ਉਸ ਵਕਤ ਲੋਕਾਂ ਨੇ ਇਹ ਮੰਗ ਨਹੀਂ ਰੱਖੀ ਮੇਰੇ ਅੱਗੇ ਕਿ ਇਸ ਪਿੰਡ ਦੇ ਵਿੱਚ ਪੁਲਾਂ ਦੀ ਲੋੜ ਹੈ, ਯਾਨੀ ਕਿ ਜਿੱਥੇ ਹਾਦਸਾ ਵਾਪਰਿਆ ਜਿਸ ਖੱਡ ਤੋਂ, ਉਸ ਉੱਪਰ ਪੁਲ ਬਣਾਉਣ ਦੀ ਜ਼ਰੂਰਤ ਹੈ ਤੇ ਇੱਕ ਉਸ ਤੋਂ ਥੋੜਾ ਅਗਾਂਹ ਪੁਲ ਬਣਾਉਣ ਦੀ ਲੋੜ ਹੈ। ਤੇ ਇਹ ਮਾਮਲਾ ਜਿਹੜਾ ਪਿੰਡ ਵਾਸੀਆਂ ਨੇ ਮੇਰੇ ਧਿਆਨ ਦੇ ਵਿੱਚ ਨਹੀਂ ਲਿਆਂਦਾ ਸੀ, ਤਾਂ ਜੇਕਰ ਮੈਨੂੰ ਦੱਸਿਆ ਹੁੰਦਾ ਤਾਂ ਮੈਂ ਕੋਈ ਤਜਵੀਜ਼ ਤਿਆਰ ਕਰਕੇ ਅੱਗੇ ਭੇਜਦਾ, ਤਾਂ ਹੋ ਸਕਦਾ ਹੈ ਕਿ ਪੁਲ ਦਾ ਨਿਰਮਾਣ ਹੋ ਜਾਂਦਾ ਜਾਂ ਇਹ ਤਜਵੀਜ਼ ਨੂੰ ਮਨਜ਼ੂਰ ਕਰ ਲਿਆ ਜਾਂਦਾ ਪੰਜਾਬ ਸਰਕਾਰ ਵੱਲੋਂ, ਮਾਨਯੋਗ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਵੱਲੋਂ। ਤੇ ਇਸੇ ਤਰ੍ਹਾਂ ਡਾਕਟਰ ਰਾਜਕੁਮਾਰ ਚੱਬੇਵਾਲ ਨੇ ਵੀ ਬਿਆਨ ਦਿੱਤਾ, ਆਪਣੇ ਫੇਸਬੁੱਕ ਪੇਜ ਤੇ ਸਾਂਝਾ ਕੀਤਾ ਕਿ ਜੇਜੋਂ ਪਿੰਡ ਦੇ ਲੋਕਾਂ ਨੇ ਜਿਹੜੀ ਦੋ ਪੁਲਾਂ ਦਾ ਨਿਰਮਾਣ ਦੀ ਉਹ ਮੰਗ ਕੀਤੀ ਹੈ ਤੇ ਜਲਦ ਨਿਰਮਾਣ ਕਰਵਾ ਦਿੱਤਾ ਜਾਵੇਗਾ। ਤਾਂ ਪਹਿਲਾਂ ਆਪਾਂ ਗੱਲ ਕਰਾਂਗੇ ਬ੍ਰਹਮ ਸ਼ੰਕਰ ਜਿੰਪਾ ਬਾਰੇ, ਤਾਂ ਉਸ ਤੋਂ ਬਾਅਦ ਆਪਾਂ ਆਵਾਂਗੇ MP doctor ਰਾਜਕੁਮਾਰ ਚੱਬੇਵਾਲ ਬਾਬਤ। ਤਾਂ ਮੰਤਰੀ ਸਾਹਿਬ ਕਹਿੰਦੇ ਮੈਂ ਕੁਝ ਸਮਾਂ ਪਹਿਲਾਂ ਇੱਥੇ ਪਿੰਡ ਦੇ ਵਿੱਚ ਟਿਊਬਵੈੱਲ ਦਾ ਉਦਘਾਟਨ ਕਰਕੇ ਗਿਆ ਤਾਂ ਉਸ ਵਕਤ ਲੋਕਾਂ ਨੇ ਜਿਹੜੀ ਇਹ ਮੰਗ ਮੇਰੇ ਸਾਹਮਣੇ ਨਹੀਂ ਰੱਖੀ। ਤਾਂ ਮੈਂ ਮੰਤਰੀ ਸਾਹਿਬ ਨੂੰ ਦੱਸ ਦੇਣਾ ਚਾਹੁੰਦਾ ਕਿ ਇਹ ਮੰਗ ਲੋਕਾਂ ਨੇ ਨਹੀਂ ਰੱਖਣੀ ਹੁੰਦੀ। ਤੁਹਾਡਾ ਹਲਕਾ ਇੰਚਾਰਜ ਉੱਥੇ ਕੀ ਕਰਦਾ? ਉਹਨੂੰ ਨਹੀਂ ਪਤਾ ਕਿ ਇਸ ਪਿੰਡ ਦੀ ਮੁੱਖ ਮੰਗ ਕਿਹੜੀ ਹੈ ਤੇ ਕਿਹੜੀ ਨਹੀਂ ਹੈ? ਚੋਣਾਂ ਤੋਂ ਪਹਿਲਾਂ ਤਾਂ ਹਰ ਇੱਕ ਮੰਗ ਤੋਂ ਇਹ ਸਿਆਸਤਦਾਨ ਚੰਗੀ ਤਰ੍ਹਾਂ ਵਾਕਿਫ ਹੁੰਦੇ ਨੇ।
ਚੋਣਾਂ ਤੋਂ ਬਾਅਦ ਕਿਉਂ ਭੁੱਲ ਜਾਂਦਾ ਜਾਂ ਅੱਖਾਂ ਤੇ ਕਾਲਾ ਪਰਦਾ ਪੈ ਜਾਂਦਾ ਇਹਨਾਂ ਸਿਆਸਤਦਾਨਾਂ ਦੇ। ਸੋ ਪਹਿਲਾਂ ਮੈਂ ਮਾਫੀ ਮੰਗ ਲੈਣਾ ਚਾਹੁੰਦਾ, ਕਿਉਂਕਿ ਬਹੁਤ ਸਾਰੇ ਆਮ ਆਦਮੀ ਪਾਰਟੀ ਦੇ ਜਿਹੜੇ ਵਰਕਰ ਨੇ ਜਾਂ ਮੰਤਰੀਆਂ ਸ਼ੰਤਰੀਆਂ ਦੇ ਜਾਂ ਐਮਪੀਆਂ ਦੇ, ਐਮਐਲਏ ਦੇ ਜਿਹੜੇ ਨਜ਼ਦੀਕੀ ਹੁੰਦੇ ਨੇ, ਉਹ ਕਹਿੰਦੇ ਭਾਈ ਤੂੰ ਤਿੱਖਾ ਬਹੁਤ ਬੋਲਦਾ। ਸਿੱਧੀ ਪੱਧਰੀ ਗੱਲ ਹੈ, ਗੱਲ ਘੁੰਮ ਘੁਮਾ ਕੇ ਤਾਂ ਮੈਨੂੰ ਕਰਨੀ ਨਹੀਂ ਆਉਂਦੀ ਕਿ ਕਈ ਇਕੱਲੇ ਆ ਕਹਿੰਦੇ ਆ ਕਿ ਅਸੀਂ ਗੱਲ ਕਰਨੀ ਆ ਤੇ ਅਗਲਿਆਂ ਨੂੰ ਫੀਲ ਬਣਾ ਹੋਵੇ। ਬਹੁਤੇ ਪੱਤਰਕਾਰ ਇਸ ਤਰ੍ਹਾਂ ਕਰਦੇ ਨੇ, ਪਰ ਆਪਣੇ ਵਿੱਚ ਉਹ ਗੁਣ ਹੈ ਨਹੀਂ। ਜਿਹੜੀ ਗੱਲ ਕਹਿਣੀ ਆ ਉਹ ਸਿੱਧੀ ਕਹਿਣੀ ਆ, ਹਿੱਕ ਦੇ ਜ਼ੋਰ ਦੇ ਨਾਲ ਕਹਿਣੀ ਆ। ਜਿਹਨੂੰ ਗੁੱਸਾ ਲੱਗਦਾ ਕਿਸੇ ਮੰਤਰੀ ਨੂੰ, ਐਮਐਲਏ ਨੂੰ, ਕਿਸੇ ਵੀ ਰਾਜਸੀ ਲੀਡਰ ਨੂੰ ਉਹ ਲੱਗੇ, ਆਪਾਂ ਨੂੰ ਇਹਦੀ ਕੋਈ ਪਰਵਾਹ ਨਹੀਂ ਹੈ। ਆਪਾਂ ਮੀਡੀਆ ਉਦੋਂ ਤੱਕ ਹੀ ਚੱਲ ਸਕਦਾ, ਇੱਕ ਗੱਲ ਕਲੀਅਰ ਕੱਟ, ਜਦੋਂ ਤੱਕ ਆਮ ਲੋਕ ਸਾਨੂੰ ਦੇਖਣਗੇ, ਆਮ ਲੋਕ ਸਾਨੂੰ ਸੁਣਨਗੇ। ਜਦੋਂ ਅਸੀਂ ਵੀ ਇਹਨਾਂ ਦੀਆਂ ਚੌਂਕੀਆਂ ਭਰਨੀਆਂ ਸ਼ੁਰੂ ਕਰ ਦਿੱਤੀਆਂ ਰਾਜਨੀਤਿਕ ਲੀਡਰਾਂ ਦੀ, ਉਦੋਂ ਚੌਂਕੀਆਂ ਭਰਨ ਤੋਂ ਭਾਵ ਹੈ ਜਦੋਂ ਅਸੀਂ ਸੱਚ ਨੂੰ ਦਬਾਉਣਾ ਸ਼ੁਰੂ ਕਰ ਦਿੱਤਾ, ਅਸੀਂ ਸੱਚ ਨਾ ਦਿਖਾਇਆ ਤੇ ਲੋਕਾਂ ਨੇ ਸਾਨੂੰ ਮੂੰਹ ਨਹੀਂ ਲਾਉਣਾ ਫਿਰ ਉਸ ਤੋਂ ਬਾਅਦ। ਤਾਂ ਵਿਸ਼ਾ ਇਹ ਹੈ ਕਿ ਕੱਲ ਬ੍ਰਹਮ ਸ਼ੰਕਰ ਜਿੰਪਾ ਜਾਂਦੇ ਨੇ, ਕਹਿੰਦੇ ਮੈਂ ਟਿਊਬਵੈੱਲ ਦਾ ਉਦਘਾਟਨ ਕਰਕੇ ਗਿਆ ਤਾਂ ਪਿੰਡ ਵਾਲਿਆਂ ਨੇ ਮੈਨੂੰ ਦੱਸਿਆ ਨਹੀਂ ਕਿ ਇੱਥੇ ਪੁਲਾਂ ਦਾ ਜਿਹੜਾ ਨਿਰਮਾਣ ਹੋਣਾ ਚਾਹੀਦਾ। ਜੇ ਮੈਨੂੰ ਦੱਸ ਦਿੰਦੇ ਮੈਂ ਤਜਵੀਜ਼ ਅੱਗੇ ਪੰਜਾਬ ਸਰਕਾਰ ਨੂੰ ਭੇਜ ਦਿੰਦਾ, ਸਰਕਾਰ ਦੇ ਧਿਆਨ ਦੇ ਵਿੱਚ ਲਿਆ ਦਿੰਦਾ। ਪਹਿਲੀ ਗੱਲ ਤਾਂ ਇੱਥੇ ਮੰਤਰੀ ਸਾਹਿਬ ਲੋਕਾਂ ਦੀ ਨਹੀਂ ਇਹ ਗਲਤੀ ਹੈਗੀ, ਕਿਉਂਕਿ ਤੁਹਾਡਾ ਹਲਕਾ ਇੰਚਾਰਜ ਹੈ, ਉਹ ਕੋਈ ਦੁੱਧ ਪੀਂਦਾ ਨਿਆਣਾ ਤਾਂ ਹੈ ਨਹੀਂ ਉਹ ਜਿਹੜਾ ਉਹ 14 ਸਾਲਾਂ ਦਾ, 10 ਸਾਲਾਂ ਦਾ, ਜਿਹਨੂੰ ਸਿਆਸਤ ਬਾਰੇ ਨੌਲੇਜ ਨਹੀਂ ਹੈਗੀ ਜਾਂ ਸਾਰਾ ਕੁਝ ਪਤਾ ਹੈ। ਇਹ ਹਲਕਾ ਇੰਚਾਰਜ ਦੇ ਕੰਮ ਉਹ ਕਰਨੇ ਹੁੰਦੇ ਨੇ ਇਸ ਤਰ੍ਹਾਂ ਦੇ ਕਿ ਕੀ ਉਹਦੇ ਹਲਕੇ ਦੇ ਵਿੱਚ ਲੋੜ ਹੈ ਕੀ ਨਹੀਂ, ਕਿਉਂਕਿ ਲੋਕਾਂ ਨੇ ਬਹੁਤ ਸਾਰੀਆਂ ਮੰਗਾਂ ਕੀਤੀਆਂ ਹੁੰਦੀਆਂ। ਮੈਂ ਅੱਜ ਵੀ ਉੱਥੋਂ ਲਾਈਵ ਕਵਰੇਜ ਕਰਕੇ ਆਇਆ ਤਾਂ ਉੱਥੇ ਇੱਕ ਬਜ਼ੁਰਗ ਕਹਿੰਦੇ ਯਾਰ ਦੋ ਪੁਲਾਂ ਦਾ ਨਿਰਮਾਣ ਹੋਣਾ, ਇੱਕ ਖੱਡ ਤੇ ਤਾਂ ਇੱਕ ਸਕੂਲ ਦੇ ਕੋਲ। ਕਹਿੰਦੇ ਕਹਿ ਕੇ ਅਸੀਂ ਥੱਕ ਗਏ, ਅਸੀਂ ਕਹਿੰਦੇ 65 65 70 70 75 75 ਸਾਲਾਂ ਦੇ ਹੋ ਗਏ, ਕਹਿੰਦੇ ਅੱਜ ਤੱਕ ਅਸੀਂ ਤਾਂ ਇੱਥੇ ਸੁਣਿਆ ਹੀ ਨਹੀਂ ਕਿ ਕਦੇ ਪੁਲ ਵੀ ਬਣੂਗਾ। ਤੁਸੀਂ ਕਹਿੰਦੇ ਕਿ ਸਾਨੂੰ ਦੱਸਿਆ ਨਹੀਂ, ਤੇ ਦੂਸਰੀ ਤੁਸੀਂ ਕਹਿੰਦੇ ਹੋ ਕਿ ਤੁਹਾਨੂੰ ਦੱਸਿਆ ਨਹੀਂ। ਤੇ ਮੰਤਰੀ ਸਾਹਿਬ ਠੀਕ ਹੈ, ਤੁਹਾਡੀ ਗੱਲ ਦੇ ਨਾਲ ਮੈਂ ਕੋਈ ਇਹ ਨਹੀਂ ਕਹਿੰਦਾ ਕਿ ਮੈਂ ਸਹਿਮਤ ਨਹੀਂ, ਮੈਂ ਪੂਰੀ ਤਰ੍ਹਾਂ ਦੇ ਨਾਲ ਸਹਿਮਤ ਹਾਂ ਤੁਹਾਡੀ ਗੱਲ ਦੇ ਨਾਲ। ਇੱਕ ਮਿੰਟ ਮੈਂ ਫੋਨ ਸਾਇਲੈਂਟ ਤੇ ਲਾ ਲਾਂ। ਮੈਂ ਪੂਰੀ ਤਰ੍ਹਾਂ ਤੁਹਾਡੀ ਗੱਲ ਦੇ ਨਾਲ ਸਹਿਮਤ ਹਾਂ ਕਿ ਹੋ ਸਕਦਾ ਹੈ ਕਿ ਉਹ ਤੁਹਾਡੇ ਤੋਂ ਬਾਹਰੀ ਇਲਾਕਾ ਸੀਗਾ ਚੱਬੇਵਾਲ, ਜੇਜੋਂ ਕਸਬੇ ਦੇ ਵਿੱਚ ਤੁਸੀਂ ਗਏ ਆ ਤਾਂ ਨਹੀਂ ਸ਼ਾਇਦ ਤੁਹਾਨੂੰ ਪਤਾ ਹੋਵੇ। ਠੀਕ ਹੈ, ਮੈਂ ਤੁਹਾਡੀ ਗੱਲ ਨੂੰ ਡਿਨਾਈ ਨਹੀਂ ਕਰਦਾ, ਮੈਂ ਪੂਰੀ ਤਰ੍ਹਾਂ ਐਗਰੀ ਹਾਂ ਤੁਹਾਡੀ ਗੱਲ ਦੇ ਨਾਲ। ਪਰ ਦੂਜੇ ਪਾਸੇ ਤੁਹਾਡੇ ਆਪਣੇ ਵਾਰਡ ਦਾ ਕੀ ਹਾਲ ਆ? ਜਦੋਂ ਆਪਾਂ ਬਾਲ ਕ੍ਰਿਸ਼ਨ ਰੋਡ ਨੂੰ ਚੜ੍ਹਦੇ ਆ ਤਾਂ ਉੱਥੇ ਜਦੋਂ 2 ਘੰਟੇ ਮੀਂਹ ਪੈ ਜਾਂਦਾ ਤੇ 4-4 5-5 ਫੁੱਟ ਉਸ ਰੋਡ ਤੇ ਪਾਣੀ ਜਿਹੜਾ ਖੜਾ ਹੋ ਜਾਂਦਾ। ਕੀ ਗੱਲ? ਹੁਣ ਇਹ ਵੀ ਲੋਕ ਤੁਹਾਨੂੰ ਚਿੱਠੀਆਂ ਪਾ ਕੇ ਦੱਸਣ ਕਿ ਮੰਤਰੀ ਸਾਹਿਬ ਤੁਹਾਡੇ ਵਾਰਡ ਦਾ ਇਹ ਹਾਲ ਆ, ਆਪਣੇ ਵਾਰਡ ਦਾ ਤਾਂ ਘੱਟੋ ਘੱਟ ਸੁਧਾਰ ਕਰ ਲਓ ਪਹਿਲਾਂ ਤੁਸੀਂ, ਜਿੱਥੋਂ ਤੁਸੀਂ ਕਹਿੰਦੇ ਕਿ ਮੈਂ 20 ਸਾਲ 25 ਸਾਲ ਪਤਾ ਨਹੀਂ ਕਿੰਨੇ ਕੁ ਸਾਲ ਤੁਸੀਂ ਇੱਥੋਂ MP ਰਹੇ ਹੋ। ਜਦੋਂ ਉੱਥੇ ਮੀਂਹ ਪੈਂਦਾ ਤੁਹਾਡੀ ਉਸੇ ਸੜਕ ਤੇ ਵੀ ਹੜ੍ਹਾਂ ਵਰਗੇ ਹਾਲਾਤ ਹੁੰਦੇ ਨੇ, ਤਾਂ ਦੁਕਾਨਦਾਰਾਂ ਵੱਲੋਂ ਵਿਚਾਰਿਆਂ ਵੱਲੋਂ ਇੱਕ ਰੱਸੀ ਉੱਧਰ ਬੰਨੀ ਜਾਂਦੀ ਤੇ ਇੱਕ ਰੱਸੀ ਦੂਜੇ ਪਾਸੇ ਬੰਨੀ ਜਾਂਦੀ ਹੈ ਤੇ ਉੱਤੇ ਲਾਲ ਕੱਪੜਾ ਜਿਹੜਾ ਟੰਗਿਆ ਜਾਂਦਾ ਕਿ ਭਾਈ ਇੱਥੋਂ ਲੰਘਿਓ ਨਾ, ਜੇਕਰ ਲੰਘੋਗੇ ਤਾਂ ਤੁਹਾਡੀ ਜਾਨ ਨੂੰ ਖਤਰਾ ਹੋ ਸਕਦਾ।
ਠੀਕ ਹੈ ਨਾ? ਇਸ ਕਰਕੇ ਕਿਤੇ ਤੁਸੀਂ ਗਏ ਹੋ, ਵਧੀਆ ਗੱਲ ਆ, ਕਿਉਂਕਿ ਇਕੱਲੇ ਹੁਸ਼ਿਆਰਪੁਰ ਦੇ ਨਹੀਂ, ਤੁਸੀਂ ਪੂਰੇ ਪੰਜਾਬ ਦੇ ਮੰਤਰੀ ਹੋ, ਤੁਹਾਡੀ ਜ਼ਿੰਮੇਵਾਰੀ ਬਣਦੀ ਹੈ, ਜ਼ਿੰਮੇਵਾਰੀ ਨਿਭਾ ਕੇ ਵੀ ਦਿਖਾਓ। ਇਕੱਲੇ ਲਾਈਵ ਹੋ ਕੇ ਫੋਕੀ ਬਿਆਨਬਾਜ਼ੀ ਕਰਤੀ, ਇਸ ਤਰ੍ਹਾਂ ਦੀ ਸਿਆਸਤ ਦੀ ਲੋੜ ਪੰਜਾਬ ਦੇ ਲੋਕਾਂ ਨੇ ਬਹੁਤ ਦੇਖ ਲਈ ਕਾਂਗਰਸੀ, ਅਕਾਲੀ ਜਾਂ ਬੀਜੇਪੀ ਵਾਲਿਆਂ ਕੋਲੋਂ। ਤੁਸੀਂ ਕਹਿੰਦੇ ਸੀ ਅਸੀਂ ਬਦਲਾਵ ਕਰਕੇ ਆਵਾਂਗੇ, ਗੱਲਾਂ ਵਾਲਾ ਕੜਾਹ ਨਾ ਬਣਾਓ, ਗੱਲਾਂ ਵਾਲੇ ਬਦਲਾਵ ਨਾ ਕਰੋ, ਹਕੀਕੀ ਤੌਰ ਤੇ ਤੁਸੀਂ ਬਦਲਾਵ ਕਰਕੇ ਦਿਖਾਓ। ਜੇਕਰ ਤੁਸੀਂ ਚਾਹੁੰਦੇ ਹੋ ਤਾਂ ਪਹਿਲਾਂ ਆਪਣੇ ਮੰਜੇ ਥੱਲੇ ਸੋਟਾ ਤੁਸੀਂ ਮੰਤਰੀ ਸਾਹਿਬ ਜ਼ਰੂਰ ਫੇਰੋ। ਤੁਸੀਂ ਉੱਥੇ ਐਲਾਨ ਕਰਦੇ ਹੋ ਕਿ ਲੋਕਾਂ ਨੇ ਮੈਨੂੰ ਦੱਸਿਆ ਨਹੀਂ, ਨਹੀਂ ਤਾਂ ਮੈਂ ਤਜਵੀਜ਼ ਭੇਜ ਦਿੰਦਾ। ਮੈਂ ਕਹਿੰਦਾ ਕਿ ਤੁਸੀਂ ਆਪਣੇ ਬਾਲ ਕ੍ਰਿਸ਼ਨ ਰੋਡ ਦਾ ਸੁਧਾਰ ਕਰ ਲਓ ਜੀ, ਕਿ ਉਹ ਵੀ ਹੁਣ ਤੁਹਾਨੂੰ ਲੋਕ ਦੱਸਣ, ਚਿੱਠੀਆਂ ਪਾਉਣ ਕਿ ਮੰਤਰੀ ਸਾਹਿਬ ਤੁਹਾਡੇ ਵਾਰਡ ਦਾ ਇਹ ਹਾਲਾਤ ਆ, ਜਿੱਥੋਂ ਤੁਸੀਂ ਐਮਸੀ ਰਹੇ ਹੋ 20 ਸਾਲ, 25 ਸਾਲ, ਕਿੰਨੇ ਕੁ ਸਾਲ ਤੁਸੀਂ ਕਹਿੰਦੇ ਹੋ। ਤੇ ਜੇਕਰ ਤੁਸੀਂ ਕਹਿੰਦੇ ਹੋ ਕਿ ਤੁਹਾਨੂੰ ਤਜਵੀਜ਼ ਦੇਣੀ ਚਾਹੀਦੀ, ਕਿ ਲੋਕਾਂ ਨੇ ਠੇਕਾ ਥੋੜੀ ਲੈ ਕੇ ਤਜਵੀਜ਼ਾਂ ਦੇਣਗੇ ਮੰਤਰੀਆਂ ਐਮਐਲਏਆਂ ਨੂੰ। ਜਦੋਂ ਤਾਂ ਤੁਸੀਂ ਵੋਟਾਂ ਲੈਣੀਆਂ ਹੁੰਦੀਆਂ, ਉਦੋਂ ਤੁਸੀਂ ਘਰ ਘਰ ਲੋਕਾਂ ਤੇ ਪਹੁੰਚਦੇ ਹੋ, ਹਾਂਜੀ ਭਾਜੀ ਸਾਨੂੰ ਆਹ ਵੀ ਸਮੱਸਿਆ ਪਤਾ, ਸਾਨੂੰ ਆਹ ਵੀ ਸਮੱਸਿਆ ਪਤਾ ਕਿ ਇੱਥੇ ਆਹ ਹੋਣਾ ਚਾਹੀਦਾ, ਇੱਥੇ ਉਹ ਹੋਣਾ ਚਾਹੀਦਾ। ਤਾਂ ਵੋਟਾਂ ਤੋਂ ਬਾਅਦ ਤੁਸੀਂ ਕਹਿੰਦੇ ਹੋ ਕਿ ਸਾਨੂੰ ਲੋਕਾਂ ਨੇ ਦੱਸਿਆ ਨਹੀਂ, ਤਾਂ ਮੈਂ ਤਜਵੀਜ਼ ਭੇਜ ਦਿੰਦਾ। ਕੀ ਗੱਲ, ਲੋਕ ਮੂਰਖ ਹੈ ਵੋਟਰ? ਅੱਜ ਕੱਲ੍ਹ ਦਾ ਵੋਟਰ ਪੜ੍ਹਿਆ ਲਿਖਿਆ, ਜਿਹੜਾ ਅਨਪੜ੍ਹ ਵੋਟਰ ਵੀ ਹੈ, ਸਾਡੇ ਪੁਰਾਣੇ ਕਈ ਬਜ਼ੁਰਗ ਨਹੀਂ ਪੜ੍ਹੇ ਬਹੁਤਾ, 4-5 ਕਲਾਸਾਂ ਪੜ੍ਹੇ ਨੇ, ਪਰੰਤੂ ਸੋਸ਼ਲ ਮੀਡੀਆ ਦਾ ਜ਼ਮਾਨਾ, ਉਹਨਾਂ ਦੇ ਪੋਤੇ ਪੜਪੋਤੇ ਦੋਹਤੀਆਂ ਉਹ ਸਾਰਾ ਕੁਝ ਦੱਸ ਦਿੰਦੇ ਆ, ਪਾਪਾ ਇੱਥੇ ਇਹ ਸੀਗਾ ਤਾਂ ਇਦਾਂ ਸੀਗਾ, ਹੁਣ ਇਦਾਂ ਵਾ। ਠੀਕ ਹੈ ਨਾ? ਤੁਸੀਂ ਕਹਿੰਦੇ ਹੋ ਕਿ ਤੁਹਾਨੂੰ ਇਦਾਂ ਦੇ ਹਾਲਾਤਾਂ ਬਾਰੇ ਨਹੀਂ ਪਤਾ ਸੀ। ਮੈਂ ਕਹਿੰਦਾ ਕਿ ਤੁਸੀਂ ਇੱਕ ਮੈਂ ਕਹਿਣਾ ਚਾਹਾਂਗਾ ਕਿ ਵੀਡੀਓ ਨੂੰ ਜ਼ਰੂਰ ਸ਼ੇਅਰ ਕਰ ਦਿੱਤਾ ਜਾਵੇ, ਕਿਉਂਕਿ ਇਹ ਸਮਾਜ ਭਲਾਈ ਦਾ ਕੰਮ ਹੀ ਇਹ ਹੋਵੇਗਾ। ਤੇ ਵੀਡੀਓ ਮੰਤਰੀ ਜਿੰਪਾ ਤੱਕ, ਡਾਕਟਰ ਰਾਜਕੁਮਾਰ ਚੱਬੇ ਤੱਕ ਜਿਹੜੀ ਅਪੜਦੀ ਕਰ ਦਿੱਤਾ ਜਾਵੇ, ਉਹਨਾਂ ਨੂੰ ਭੇਜ ਦਿੱਤੀ ਜਾਵੇ, ਉਹਨਾਂ ਤੱਕ ਪਹੁੰਚਾ ਦਿੱਤੀ ਜਾਵੇ। ਤੁਸੀਂ ਕਹਿੰਦੇ ਹੋ ਕਿ ਤੁਹਾਨੂੰ ਨਹੀਂ ਪਤਾ ਸੀ, ਮੈਂ ਕਹਿੰਦਾ ਤੁਸੀਂ ਸਵੇਰੇ ਹੀ ਚਲੋ, ਮੇਰੇ ਮੋਟਰਸਾਈਕਲ ਤੇ ਬੈਠੋ, ਮੇਰੀ ਗੱਡੀ ਦੇ ਵਿੱਚ ਬੈਠੋ, ਤੁਹਾਨੂੰ ਮੈਂ ਮੈਂਗਰੋਵਾਲ ਪਿੰਡ ਲੈ ਕੇ ਜਾਂਦਾ। ਮੈਂਗਰੋਵਾਲ ਪਿੰਡ ਵਾਲੇ ਕਹਿੰਦੇ ਆਜ਼ਾਦੀ ਤੋਂ ਬਾਅਦ ਕਹਿੰਦੇ ਅਸੀਂ ਤਾਂ ਅਜੇ ਵੀ ਗੁਲਾਮ ਹੀ ਆ ਜੀ, ਆਜ਼ਾਦ ਨਹੀਂ ਹੋਏ। ਇੱਥੇ ਕਹਿੰਦੇ ਇੱਕ ਪੁਲ ਨਹੀਂ ਇਹਨਾਂ ਦੇ ਨਿਕੰਮਿਆਂ ਦੇ ਕੋਲੋਂ ਬਣਿਆ, ਜਿੰਨੇ ਵੀ ਪੁਰਾਣੇ ਰਹੇ ਆ, ਤੇ ਉਹੀ ਲੀਹਾਂ ਤੇ ਕਹਿੰਦੇ ਹੁਣ ਵਾ। ਵੋਟਾਂ ਤੋਂ ਪਹਿਲਾਂ ਤਾਂ ਕਹਿੰਦੇ ਆਂਦੇ ਸੀ ਸ਼ਾਮ 84 ਹਲਕੇ ਦਾ ਪਿੰਡ ਆ ਮੈਂਗਰੋਵਾਲ ਪਿੰਡ। ਜੇ ਹੁਣ ਤੁਸੀਂ ਕਹੋ ਕਿ ਤੁਹਾਨੂੰ ਉਹ ਵੀ ਲੋਕਾਂ ਨੇ ਦੱਸਿਆ ਨਹੀਂ, ਤੇ ਕੀ ਗੱਲ, ਦੁੱਧ ਚੁੰਘਦੇ ਨਿਆਣੇ ਤਾਂ ਤੁਸੀਂ ਹੈ ਨਹੀਂ ਮੰਤਰੀ ਐਮਐਲਏ ਜਾਂ ਜਿੰਨੇ ਵੀ ਤੁਸੀਂ ਰਾਜਸੀ ਲੀਡਰ ਆ, ਠੀਕ ਹੈ ਨਾ? ਤੁਸੀਂ ਅਖਬਾਰਾਂ ਪੜ੍ਹਦੇ ਹੋ, ਖਬਰਾਂ ਦੇਖਦੇ ਹੋ, ਚਲੋ HOSHIARPUR NEWS ਤੁਸੀਂ ਨਹੀਂ ਦੇਖਦੇ ਹੋਵੋਗੇ, ਤੁਸੀਂ ਵੱਡੇ ਬੰਦੇ ਹੋ, ਕਹਿੰਦੇ ਹੋ ਕਿ ਇਹ ਪਤਾ ਨਹੀਂ ਤਿੱਖਾ ਬੋਲਦਾ ਹੈ, ਖਿਲਾਫ ਚੱਲਦਾ ਸਰਕਾਰ ਦੇ। ਮੇਰੀ ਭਾਸ਼ਾ ਦੇ ਵਿੱਚ ਉਹ ਸੱਚਾਈ ਆ। ਤੁਹਾਡੀ ਸੋਚ ਮੁਤਾਬਕ, ਆਮ ਆਦਮੀ ਪਾਰਟੀ ਦੀ ਸੋਚ ਦੇ ਆਗੂਆਂ ਦੀ ਸੋਚ ਮੁਤਾਬਕ ਇਹ ਸਰਕਾਰ ਵਿਰੋਧੀ ਚੈਨਲ ਹੋਏਗਾ। ਆਪਾਂ ਨੂੰ ਨਹੀਂ ਕੋਈ ਟੈਨਸ਼ਨ, ਨਾ ਕੋਈ ਸਿਰਦਰਦੀ ਕਿਸੇ ਮੰਤਰੀ ਦੀ, ਨਾ ਕਿਸੇ ਐਮਐਲਏ ਦੀ, ਨਾ ਕਿਸੇ ਲੀਡਰ ਦੀ ਹੋਰ ਦੀ।
ਸੱਚਾਈ ਦਿਖਾਣਾ, ਮੇਰੀ ਨਿਗਾਹ ਦੇ ਵਿੱਚ ਉਹ ਸੱਚਾਈ ਆ, ਤੁਹਾਡੀ ਨਿਗਾਹ ਦੇ ਵਿੱਚ ਉਹ ਕਹਿ ਸਕਦੇ ਕਿ ਤੁਸੀਂ ਕਹਿੰਦੇ ਕਿ ਐਂਟੀ ਗਵਰਨਮੈਂਟ ਚੈਨਲ ਹੈ ਇਹ, ਪਰ ਨਹੀਂ, ਮੈਂ ਸੱਚਾਈ ਦਿਖਾਣਾ। ਲੋਕ ਹੁਣ ਵੀ ਕਮੈਂਟ ਕਰ ਰਹੇ ਆ, ਲੋਕ ਭਲੀ ਭਾਂਤ ਜਾਣਦੇ ਨੇ, ਠੀਕ ਆ ਨਾ? ਤੁਸੀਂ ਮੇਰੀ ਗੱਡੀ ਦੇ ਵਿੱਚ ਬੈਠੋ, ਤੁਸੀਂ ਮੇਰੇ ਮੋਟਰਸਾਈਕਲ ਤੇ ਬੈਠੋ, ਤੁਹਾਨੂੰ ਮੈਂ ਲੈ ਕੇ ਚੱਲਦਾ। ਸ਼ਾਮ 84 ਦਾ ਪਿੰਡ ਹੈ ਆਪਣੇ ਮੈਂਗਰੋਵਾਲ ਪਿੰਡ। ਉਹ ਲੋਕ ਕਹਿੰਦੇ ਅਸੀਂ ਕਾਹਦੇ ਕਹਿੰਦੇ ਆਜ਼ਾਦ ਹੋ ਗਏ ਯਾਰ, ਅਸੀਂ ਤਾਂ ਕਹਿੰਦੇ ਅੱਜ ਤੱਕ ਇੱਥੇ ਪੁਲ ਦਾ ਹੀ ਨਹੀਂ ਇੱਕ ਬਣਿਆ ਨਿਰਮਾਣ। ਜਦੋਂ ਪੁਲ ਆਂਦਾ, ਹੁਣ ਵੀ ਤਿੰਨ ਚਾਰ ਵਾਰੀ ਉਹ ਪਾਣੀ ਆ ਗਿਆ ਉੱਥੇ। ਉਹ ਜਦੋਂ ਕਹਿੰਦੇ ਆਪਸੀ ਵੱਖ-ਵੱਖ ਪਿੰਡਾਂ ਨੂੰ ਇਹ ਸੰਪਰਕ ਸੜਕਾਂ ਜੋੜਦੀਆਂ ਨੇ, ਤਾਂ ਉਦੋਂ ਇਹ ਪੁਲ ਟੁੱਟ ਜਾਂਦਾ, ਸੰਪਰਕ ਸੜਕਾਂ ਦਾ ਸੰਪਰਕ ਹੈ ਜਿਹੜਾ ਉਹ ਸੜਕਾਂ ਦਾ ਟੁੱਟ ਜਾਂਦਾ। ਉਧਰਲੇ ਲੋਕ ਉਧਰਲੇ ਤਾਂ ਇੱਧਰਲੇ ਲੋਕ ਇੱਧਰਲੇ ਰਹਿ ਜਾਂਦੇ। ਸਕੂਲਾਂ ਦੇ ਵਿੱਚ ਪੜ੍ਹਨ ਜਿਹੜੇ ਨਿਆਣਿਆਂ ਨੇ ਜਾਣਾ ਹੁੰਦਾ, ਉਹ ਵੀ ਇਹ ਤੁਰ ਕੇ ਪੈਂਟਾਂ ਫੋਲਡ ਕਰਕੇ ਤਾਂ ਗੋਡਿਆਂ ਤੱਕ ਤਾਂ ਉਹ ਪੁਲ ਨੂੰ ਜਿਹੜਾ ਕ੍ਰੋਸ ਕਰਦੇ ਨੇ, ਉਹ ਜਿਹੜਾ ਕਾਜਵਾ ਵਾ। ਇਸੇ ਤਰ੍ਹਾਂ ਸਾਡੀਆਂ ਲੜਕੀਆਂ, ਸਾਡੀਆਂ ਧੀਆਂ ਧਿਆਣੀਆਂ ਭੈਣਾਂ ਸਾਡੀਆਂ, ਉਹ ਵੀ ਇਸੇ ਤਰ੍ਹਾਂ ਹੀ ਕਰਦੀਆਂ ਨੇ। ਤੁਸੀਂ ਕਹਿੰਦੇ ਕਿ ਤਜਵੀਜ਼ ਜਾਂ ਭੇਜ ਦੇਣੀ ਸੀਗੀ, ਮੈਨੂੰ ਦੱਸਿਆ ਨਹੀਂ ਸੀਗਾ। ਲੋਕਾਂ ਨੇ ਠੇਕਾ ਥੋੜੀ ਲੈ ਲਿਆ ਤੁਹਾਨੂੰ ਕਿ ਉਹ ਕਰ ਲੈਣਾ ਕਿ ਪਹਿਲਾਂ ਤੁਹਾਨੂੰ ਵੋਟਾਂ ਪਾਣ, ਫਿਰ ਤੁਹਾਨੂੰ ਉਹ ਚਿੱਠੀਆਂ ਦੇਣ, ਸਾਡੇ ਆਹ ਮੰਗਾ ਦਿਓ, ਆਹ ਕਰ ਦਿਓ, ਉਹ ਕਰ ਦਿਓ, ਫਲਾਨਾ ਉਹ ਕਰ ਦਿਓ, ਧਮਕਾਨਾ ਕਰ ਦਿਓ, ਅਸੀਂ ਐ ਕਰ ਦੇਣਾ ਸੀ। ਗੱਲਾਂ ਦਾ ਕੜਾਹ ਬਣਾਉਣਾ। ਤੁਸੀਂ 4 ਘੰਟੇ ਲਾਈਵ ਹੋਏ ਰਹੋ ਆਪਣੇ ਫੋਨ ਤੇ, ਉੱਥੇ ਜੋ ਮਰਜ਼ੀ ਕਰੀ ਜਾਓ, ਠੀਕ ਆ ਨਾ? ਇਸ ਕਰਕੇ ਬੇਨਤੀ ਆ ਮੇਰੀ ਤੁਹਾਨੂੰ ਹੱਥ ਜੋੜ ਕੇ, ਆਓ ਮੇਰੇ ਨਾਲ ਮੋਟਰਸਾਈਕਲ ਤੇ ਬੈਠੋ, ਮੈਂ ਆਪਣੇ ਖਰਚੇ ਤੇ ਤੁਹਾਨੂੰ ਲਿਆਵਾਂਗਾ। ਗੱਡੀ 'ਚ ਬੈਠੋ, ਚਲੋ ਤੁਹਾਡਾ ਸਟੈਂਡਰਡ ਹੁਣ ਬਹੁਤ ਜ਼ਿਆਦਾ ਹਾਈ ਹੋ ਗਿਆ, ਮੰਤਰੀ ਹੋ ਤੁਸੀਂ, ਮੋਟਰਸਾਈਕਲ ਤੇ ਬਹਿੰਦੇ ਤੁਹਾਡੀ ਟੋਰ ਘਟਦੀ ਆ। ਤੁਸੀਂ ਗੱਡੀ ਦੇ ਵਿੱਚ ਬੈਠੋ, ਮੈਂ ਤੁਹਾਨੂੰ ਲੈ ਕੇ ਚੱਲਦਾ ਮੈਂਗਰੋਵਾਲ ਪਿੰਡ ਦੇ ਵਿੱਚ। ਉੱਥੇ ਦੇ ਲੋਕਾਂ ਦਾ ਦੇਖਿਓ ਕਿੱਦਾਂ ਉਹ ਲੋਕ ਪਿਆਰ ਦਿੰਦੇ ਆ ਮੰਤਰੀਆਂ ਨੂੰ। ਦੂਜੀ ਹੁਣ ਆ ਜਾਓ ਡਾਕਟਰ ਰਾਜਕੁਮਾਰ ਚੱਬੇਵਾਲ ਜੀ। ਇਹ ਜਨਾਬ ਕਹਿੰਦੇ ਲੋਕਾਂ ਦੀ ਮੰਗ ਅਨੁਸਾਰ ਦੋ ਪੁਲਾਂ ਦਾ ਨਿਰਮਾਣ ਕੀਤਾ ਜਾਵੇਗਾ। ਤੇ 7 ਸਾਲ ਤੁਸੀਂ ਕੀ ਕੀਤਾ ਜੀ ਉੱਥੇ? ਗੱਡੀਆਂ ਦੇ ਵਿੱਚ ਹੀ ਘੁੰਮੇ ਹੋ ਸਿਕਿਉਰਟੀਆਂ ਲੈ ਕੇ। 5 ਸਾਲ ਤੁਹਾਡੀ ਕਾਂਗਰਸ ਦੀ ਸਰਕਾਰ ਰਹੀ ਆ, ਤੁਹਾਨੂੰ ਇਹ ਪਤਾ ਹੀ ਨਹੀਂ ਕਿ ਕਿਹੜੇ ਪਿੰਡ ਦੇ ਵਿੱਚ ਤੁਹਾਡੇ ਹਲਕੇ ਦਾ ਪਿੰਡ ਆ। ਉੱਦਾਂ ਤੁਸੀਂ ਆਪਣੇ ਆਪ ਨੂੰ ਵਿਕਾਸ ਦੇ ਮਸੀਹਾ ਦੱਸਦੇ ਹੋ ਕਿ ਤੁਹਾਡੇ ਕਿਹੜੇ ਹਲਕੇ ਦੇ ਪਿੰਡ ਨੂੰ ਕਿਹੜੀ ਚੀਜ਼ ਦੀ ਲੋੜ ਹੈ। ਘੜੰਮ ਚੌਧਰੀ ਹੁੰਦੇ ਨਾ ਹਰ ਇੱਕ ਪਿੰਡ ਵਿੱਚ, ਉਹ ਘੜੰਮ ਚੌਧਰੀ ਦੱਸਦੇ ਨਹੀਂ ਤੁਹਾਨੂੰ ਕੁਝ ਡਾਕਟਰ ਸਾਹਿਬ ਕਿ ਇੱਥੇ ਕਿਹੜੀ ਲੋੜ ਸੀਗੀ? 5 ਸਾਲ ਤੁਸੀਂ ਐਮਐਲਏ ਰਹੇ ਹੋ, ਸਰਕਾਰ ਤੁਹਾਡੀ ਰਹੀ ਹੈ ਕਾਂਗਰਸ ਦੀ ਸਰਕਾਰ। 2 ਸਾਲ ਤੁਸੀਂ ਵਿਰੋਧੀ ਧਿਰ ਦੇ ਵਿੱਚ ਰਹੇ ਹੋ, ਹੁਣ 2, 2.25 ਸਾਲ ਤੁਸੀਂ ਵਿਰੋਧੀ ਧਿਰ ਦੇ ਵਿੱਚ ਰਹੇ ਹੋ। ਹੁਣ ਪਿਛਲੇ 3-4 ਮਹੀਨਿਆਂ ਤੋਂ ਪਾਰਟੀ ਤੁਸੀਂ ਬਦਲੀ ਹੈ, ਸੱਤਾ ਸੁੱਖ ਤੁਸੀਂ ਫਿਰ ਭੋਗਣਾ ਸ਼ੁਰੂ ਕਰ ਦਿੱਤਾ। ਪਹਿਲਾਂ ਵਿਰੋਧੀਆਂ ਦੇ ਵਿੱਚ ਸੀਗੇ, ਤਾਂ ਹੁਣ ਤੁਹਾਡੀ ਆਪਣੀ ਝਾੜੂ ਵਾਲਿਆਂ ਦੀ ਸਰਕਾਰ ਦੇ ਵਿੱਚ ਤੁਸੀਂ ਰਲ ਗਏ ਹੋ। ਤੁਹਾਨੂੰ ਜਿਤਾਇਆ ਵੀ ਹੈ, ਚੱਬੇਵਾਲ ਹਲਕੇ ਤੋਂ ਹੀ ਤੁਸੀਂ ਜਿੱਤੇ ਹੋ। ਨੌਆਂ ਦੇ ਵਿੱਚੋਂ ਪੰਜ ਹਲਕਿਆਂ ਦੇ ਵਿੱਚੋਂ ਤੁਹਾਨੂੰ ਹਾਰ ਦਾ ਸਾਹਮਣਾ ਕਰਨਾ ਪਿਆ, ਹਾਰ ਦਾ ਮੂੰਹ ਵੇਖਣਾ ਪਿਆ। ਜਿੱਥੋਂ ਤੁਸੀਂ ਬਾਕੀ ਚਾਰਾਂ ਹਲਕਿਆਂ ਦੇ ਵਿੱਚ ਜਿੱਤੇ ਹੋ, ਕੋਈ ਜਿੱਤਾਂ ਨਹੀਂ ਹੈਗੀਆਂ, ਥੋੜੀਆਂ ਥੋੜੀਆਂ ਵੋਟਾਂ ਤੋਂ ਤੁਸੀਂ ਜਿੱਤੇ ਹੋ। ਚੱਬੇਵਾਲ ਹਲਕੇ ਨੇ ਤੁਹਾਨੂੰ 27-28 ਹਜ਼ਾਰ ਦੀ ਲੀਡ ਦਵਾਈ ਹੈ, ਚੱਬੇਵਾਲ ਹਲਕੇ ਨੇ ਤੁਹਾਨੂੰ MP ਬਣਾਉਣ ਵਾਲਾ। ਤੁਸੀਂ ਕਹਿੰਦੇ ਲੋਕਾਂ ਦੀ ਮੰਗ ਅਨੁਸਾਰ, ਕੀ ਗੱਲ ਲੋਕਾਂ ਦੀ ਮੰਗ ਹੈ ਇਹ, ਤੇ ਐਮਐਲਏ ਦੀ ਮੰਗ ਨਹੀਂ ਹੈਗੀ ਕਿ ਮੇਰੇ ਹਲਕੇ ਦਾ ਵਿਕਾਸ ਹੋਵੇ, ਹੈ ਨਾ, ਕਿ ਇੱਥੇ ਲੋਕਾਂ ਦਾ ਸੰਪਰਕ ਟੁੱਟ ਜਾਂਦਾ ਆਪਸ ਦੇ ਵਿੱਚ, ਮੈਂ ਇੱਥੇ ਪੁਲ ਬਣਾ ਦੇਵਾਂ।
ਕਿਆ ਬਾਤਾਂ ਕਰਦੇ ਹੋ ਯਾਰ ਤੁਸੀਂ। ਅਜੇ ਵੀ ਮਤਲਬ ਕਿ ਵੋਟਰਾਂ ਨੂੰ ਤੁਸੀਂ ਮੂਰਖ ਹੀ ਸਮਝਦੇ ਹੋ ਲੀਡਰ ਯਾਰ, ਨਿਆਣੇ ਸਮਝਦੇ ਹੋ, ਹੈ ਨਾ? ਦੀਪਕ ਪਠਾਨੀਆ ਜੀ ਕਮੈਂਟ ਕਰ ਰਹੇ, ਮੈਂਗਰੋਵਾਲ ਸੇ ਆਗੇ ਵੀ ਕੋਟ ਪਟਿਆਲ ਪਿੰਡ ਆ, ਉਹ ਵੀ ਆ ਕੇ ਦੇਖ ਲਿਓ। ਕਈ ਸਾਲ ਹੋ ਗਏ ਕਹਿੰਦੇ ਫਲੱਡ ਆਂਦਾ ਹਰ ਸਾਲ, ਕੋਈ ਹਾਲ ਨਹੀਂ ਹੁੰਦਾ। ਪ੍ਰੇਰਨਾ ਪ੍ਰੇਮ ਪ੍ਰਕਾਸ਼ ਜੀ ਕਮੈਂਟ ਕਰ ਰਹੇ ਨੇ, आपने ठीक कहा, कई नेता आए, डीसी आए, कई ऑफिसर आए, मैंगरोवाल तखनी की खड्ड का बुरा हाल है, सबको मुश्किल है, कुछ भी हो सकता है, कोई नहीं सुनता। ਇਹ ਕੋਈ ਕਿਸੇ ਨੇ ਨਹੀਂ ਸੁਣਨਾ ਜੀ, ਇਹ ਗੂੰਗੇ ਬਹਿਰੇ ਲੀਡਰ ਸਾਡੇ। ਇਹਨਾਂ ਨੂੰ ਤੁਸੀਂ ਪਹਿਲਾਂ ਚਿੱਠੀਆਂ ਪਾਉਂਦੇ ਅਸੀਂ ਸਾਰੇ ਰਲ ਕੇ, ਫਿਰ ਇਹ ਤਜਵੀਜ਼ਾਂ ਭੇਜਣਗੇ ਅੱਗੇ। ਮਨੋਜ ਕੁਮਾਰ ਜੀ, ਬਹੁਤ ਬਹੁਤ ਧੰਨਵਾਦ ਸਰ ਤੁਹਾਡਾ। ਸੜਕਾਂ ਦਾ ਵੀ ਕਹਿੰਦੇ ਮਾੜਾ ਹਾਲ ਆ, ਸੜਕਾਂ ਦੇ ਵਿਸ਼ੇ ਤੇ ਵੀ ਆਵਾਂਗੇ ਚੱਬੇਵਾਲ ਦੀਆਂ, ਕੋਈ ਗੱਲ ਨਹੀਂ ਜੀ, ਬਹੁਤ ਮਾੜਾ ਹਾਲ ਹੈ। ਤੇ ਅੱਜ ਮੈਂ ਸੜਕਾਂ ਦਾ ਉੱਥੇ ਥੋੜਾ ਵਿਜ਼ਿਟ ਕਰਕੇ ਆਇਆ, ਤਾਂ ਜਲਦ ਤੁਹਾਡੀ ਕਚਹਿਰੀ ਦੇ ਵਿੱਚ ਆਪਾਂ ਸੜਕਾਂ ਦਾ ਮੁੱਦਾ ਵੀ ਜਿਹੜਾ ਚੱਕਾਂਗੇ ਤਾਂ ਰੱਖਾਂਗਾ ਮੈਂ। ਤਾਂ ਇਸ ਕਰਕੇ ਡਾਕਟਰ ਰਾਜਕੁਮਾਰ ਜੀ, ਇਹ ਨਾ ਕਹੋ ਕਿ ਲੋਕਾਂ ਦੀ ਮੰਗ ਹੈ, ਇਹ ਕਹੋ ਕਿ ਮੇਰੀ ਮੰਗ ਹੈ ਇਹ, ਮੈਂ ਆਪਣੇ ਹਲਕੇ ਦੇ ਲੋਕਾਂ ਨੂੰ ਨਰਕ ਦੇ ਵਿੱਚੋਂ ਕੱਢਣਾ। ਆਪਾਂ ਅੱਜ ਵੀ ਉੱਥੇ ਜਾ ਕੇ ਆਏ ਆ, ਉੱਥੇ ਸੜਕਾਂ ਠੀਕ ਹੈ ਬਣੀਆਂ ਵੀ ਆ, ਜਦੋਂ ਆਪਾਂ ਪਹੁੰਚ ਜਾਂਦੇ ਆ ਐਨ ਨੱਕੇ ਤੇ ਉੱਥੇ ਕੋਈ ਸੜਕ ਨਹੀਂ ਨਜ਼ਰ ਆਉਂਦੀ ਜੀ, ਉੱਥੇ ਰੇਤਾ ਮਿੱਟੀ ਤੁਹਾਨੂੰ ਨਜ਼ਰ ਆਣੀ, ਉੱਥੇ ਹੀ ਗੱਡੀ ਤਿਲਕਦੀ ਬ੍ਰੇਕ ਡਾਂਸ ਕਰਦੀ ਗੱਡੀ ਉੱਥੇ ਤੱਕ ਪਹੁੰਚਦੀ ਹੈ। 5-5 ਸਾਲ ਤੁਸੀਂ ਸਰਕਾਰ ਦਾ ਸੁੱਖ ਭੋਗਿਆ ਕਾਂਗਰਸ ਦੇ ਵਿੱਚ, ਹੁਣ ਤੁਸੀਂ ਝਾੜੂ ਵਾਲਿਆਂ ਦੇ ਵਿੱਚ ਆ ਗਏ ਹੋ, ਅਜੇ ਵੀ ਕਹਿੰਦੇ ਹੋ ਕਿ ਲੋਕਾਂ ਦੀ ਮੰਗ ਹੈ ਜੀ। ਸੋ ਮੇਰੀ ਵੀ ਲੋਕਾਂ ਨੂੰ ਬੇਨਤੀ ਹੈ ਕਿ ਯਾਰ ਜਦੋਂ ਪਿੰਡਾਂ ਦੇ ਵਿੱਚ ਕੋਈ MLA, ਮੰਤਰੀ, ਕੋਈ ਹੋਰ ਰਾਜਨੀਤਿਕ ਲੀਡਰ ਆ ਜਾਂਦਾ ਹੁੰਦਾ, ਇਹ ਸੈਲਫੀਆਂ ਤੇ ਜ਼ੋਰ ਨਾ ਰੱਖਿਆ ਕਰੋ ਯਾਰ। ਇਹ ਸਾਡਾ ਕਲਚਰ ਨਹੀਂ ਹੈਗਾ ਕਿ ਅਸੀਂ ਸੈਲਫੀਆਂ ਦਿਖਾਈਏ ਲੀਡਰਾਂ ਨਾਲ ਚੱਕ ਕੇ, ਫੇਰ ਐਵੇਂ ਚੱਕਵਾਂ ਜਿਹਾ ਗਾਣਾ ਲਾ ਕੇ ਅਸੀਂ ਫੇਸਬੁੱਕ ਤੇ ਪਾ ਦਿੰਦੇ ਆ, ਰੀਲਾਂ ਬਣਾ ਕੇ ਅਸੀਂ ਇੰਸਟਾਗ੍ਰਾਮ ਤੇ ਪਾ ਦਿੰਦੇ ਆ। ਕੀ ਉਹ ਦੁੱਧ ਦਿੰਦੀਆਂ ਫੋਟੋਆਂ ਸਾਨੂੰ ਰੀਲਾਂ ਬਣਾਈਆਂ? ਆਪਣੇ ਹੱਕ ਠੋਕ ਕੇ ਪੁੱਛਿਆ ਕਰੋ, ਹਾਂ ਭਾਈ ਆ ਗਿਆ ਮੂੰਹ ਚੱਕ ਕੇ, ਕਿ ਕਿਹੜੇ ਕੰਮ ਕਰਨੇ ਆ, ਹੁਣ ਕੀ ਕੀਤਾ ਇੱਥੇ? ਸਿੱਧੇ ਸਵਾਲ ਪੁੱਛਿਆ ਕਰੋ, ਕਿਉਂਕਿ ਹੁਣ ਦੇ ਵੋਟਰ ਆ, ਪੜ੍ਹੇ ਲਿਖੇ ਆ ਅਸੀਂ, ਤੁਸੀਂ ਸਾਰੇ ਨੌਜਵਾਨ ਨਵੀਂ ਪਨੀਰੀ ਆ ਅਸੀਂ, ਸਾਡਾ ਹੱਕ ਆ ਸਵਾਲ ਪੁੱਛਣਾ। ਇਸ ਕਰਕੇ ਪਰਹੇਜ਼ ਕਰਿਆ ਕਰੋ। ਇਹ ਨਹੀਂ ਕਿ ਮੰਤਰੀ ਆ ਗਿਆ, ਕੋਈ MLA ਆ ਗਿਆ, ਕੋਈ ਹੋਰ ਰਾਜਨੀਤਿਕ ਲੀਡਰ ਆ ਗਿਆ, ਕੋਈ ਪ੍ਰਧਾਨ ਆ ਗਿਆ, ਕੋਈ ਚੇਲਾ ਆ ਗਿਆ, ਕੋਈ ਘੜੰਮ ਚੌਧਰੀ ਆ ਗਿਆ, ਦੌੜ ਕੇ ਗਲੇ ਦੇ ਵਿੱਚ ਸਰੋਪਾ ਪਾਤਾ, ਪੈਰੀ ਹੱਥ ਲਾਤਾ, ਫਤਿਹ ਬੁਲਾਤੀ। ਆਪਣੇ ਹੱਕ ਪੁੱਛਿਆ ਕਰੋ ਆਪਣੇ ਕਿ ਭਾਈ ਕੀ ਕਰਨਾ ਇੱਥੇ, ਕੀ ਕਰਨ ਆਏ ਆ, ਇੰਨੇ ਚਿਰਾਂ ਦਾ ਪੁਲ ਨਹੀਂ ਬਣਿਆ, ਇੰਨੇ ਚਿਰ ਦੀ ਸੜਕ ਨਹੀਂ ਬਣੀ, ਇੰਨੇ ਚਿਰ ਦਾ ਇਹ ਨਹੀਂ ਬਣਿਆ। ਸੋ ਵਿਰੋਧੀ ਧਿਰ ਦੇ ਵੀ ਵਾਰੇ ਨਿਆਰੇ ਆ। ਹੁਸ਼ਿਆਰਪੁਰ 'ਚ ਵੀ ਬੇੜਾ ਗਰਕ ਵਿਰੋਧੀ ਧਿਰ ਦਾ ਜ਼ੀਰੋ, ਚੱਬੇਵਾਲ ਦੇ ਵਿੱਚ ਚਲੋ ਵਿਰੋਧੀ ਧਿਰ ਤਾਂ ਉੱਧਰ ਹੀ ਰਲ ਗਈ ਦੂਜੇ ਪਾਸੇ ਜਾ ਕੇ।
ਮਤਲਬ ਕਿ ਕੁੱਲ ਮਿਲਾ ਕੇ ਯਾਰ ਕੋਈ ਹੈ ਨਹੀਂ ਹਾਲਾਤ। ਇਸ ਕਰਕੇ ਆਮ ਲੋਕਾਂ ਨੂੰ ਆਪਣੀ ਲੋਕ ਲਹਿਰ ਬਣਾਉਣੀ ਪੈਣੀ ਹੈ, ਕਿਉਂਕਿ ਜਦੋਂ ਲਹਿਰ ਬਣ ਜਾਂਦੀ ਨਾ ਕਿਸੇ ਸੰਘਰਸ਼ ਦੀ ਜਾਂ ਕਿਸੇ ਆਪਣੇ ਸਾਡੇ ਜੋ ਕੋਈ ਹਿੱਤ ਹੁੰਦੇ ਨੇ, ਸਮਾਜਿਕ ਹਿੱਤ ਜਿਹੜੇ ਕਹਿੰਦੇ ਹੁੰਦੇ ਨੇ, ਨਿੱਜੀ ਹਿੱਤ ਨਹੀਂ, ਸਮਾਜਿਕ ਹਿੱਤ ਜਿਹੜੇ ਹੁੰਦੇ ਨੇ, ਜਦੋਂ ਅਸੀਂ ਇਕਜੁੱਟ ਹੋ ਕੇ ਝੰਡਾ ਬੁਲੰਦ ਕਰਾਂਗੇ ਤਾਂ ਆਵਾਜ਼ ਸਾਡੀ ਸਰਕਾਰ ਤੱਕ ਵੀ ਪਹੁੰਚੂਗੀ ਤੇ ਸਰਕਾਰ ਉਹ ਕੰਮ ਵੀ ਕਰਕੇ ਦਿਖਾਊਗੀ। ਇਸ ਕਰਕੇ ਚੱਬੇਵਾਲ ਹਲਕੇ ਦੇ ਲੋਕਾਂ ਨੂੰ ਬੇਨਤੀ ਆ, ਜਿਮਨੀ ਚੋਣ ਆ, ਬਹੁਤ ਜਲਦ ਆ ਜਾਣੀ ਆ। ਜੋ ਮੇਰੇ ਕੋਲ ਸੂਚਨਾ ਹੈ, ਅਕਤੂਬਰ ਮਹੀਨੇ ਦੇ ਵਿੱਚ ਜਿਮਨੀ ਚੋਣ ਸ਼ਾਇਦ ਉੱਥੇ ਹੋ ਜਾਵੇਗੀ। ਜੋ ਮੇਰੇ ਕੋਲ ਸੂਚਨਾ, ਮੈਂ ਆਪਣੇ ਇਹ ਸੂਤਰਾਂ ਮੁਤਾਬਕ ਗੱਲ ਕਰਦਾ, ਜੋ ਮੇਰੇ ਕੋਲ ਸੂਚਨਾ। ਇਸ ਕਰਕੇ ਕੰਮ ਨੂੰ ਖਿੱਚ ਕੇ ਰੱਖੋ। ਜੋ ਜੋ ਸਮੱਸਿਆਵਾਂ ਨੇ ਉਹਨਾਂ ਨੂੰ ਜ਼ਰੂਰ ਆਪਣੀਆਂ ਨੂੰ MP ਤੱਕ ਪਹੁੰਚਾਓ। ਤੁਹਾਡਾ ਹਲਕਾ ਇੰਚਾਰਜ ਹਰਮਿੰਦਰ ਸੰਧੂ ਆ, ਉਹਦੇ ਤੱਕ ਪਹੁੰਚਾਓ ਤਾਂ ਇਹਨਾਂ ਤੋਂ ਹੱਲ ਵੀ ਕਰਵਾਓ। ਸੋ ਵੀਡੀਓ ਨੂੰ ਜ਼ਰੂਰ ਸ਼ੇਅਰ ਕਰ ਦਿਓ ਤਾਂ ਜੋ ਇਹ ਮੰਤਰੀ ਤੱਕ ਵੀ ਪਹੁੰਚ ਜਾਵੇ ਤੇ ਡਾਕਟਰ ਰਾਜਕੁਮਾਰ ਚੱਬੇਵਾਲ ਤੱਕ ਵੀ ਪਹੁੰਚ ਜਾਵੇ। ਸੋ ਬਹੁਤ ਬਹੁਤ ਧੰਨਵਾਦ ਜੀ।